ਬੋਲੋ।
ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ।
ਪ੍ਰਭ ਕੀ ਆਗਿਆ ਆਤਮ ਹਿਤਾਵੈ। ਜਿਹੜਾ ਆਦਮੀ ਇਹ ਮੰਨ ਲੈਂਦਾ ਵੀ ਜਿਹੜੀ ਪ੍ਰਭ ਕੀ ਆਗਿਆ ਜੋ ਭਾਣਾ ਉਹ ਮੇਰੇ ਹਿੱਤ ਵਿੱਚ ਹੈ, ਚਾਹੇ ਭਾਣਾ ਕੁਛ ਵੀ ਹੈ, ਚਾਹੇ ਤੱਤੀ ਤਵੀ ਤੇ ਬੈਠਣਾ ਪਿਆ, ਪਰ ਮੇਰੇ ਵਾਸਤੇ ਚੰਗਾ ਉਹ, ਮਾੜਾ ਨਹੀਂ। ਜੋ ਜਸ ਤੱਤੀ ਤਵੀ ਤੇ ਬੈਠਣ ਤੇ ਮਿਲਿਆ, ਉਹ ਜੇ ਨਾ ਬੈਠਣਾ ਪੈਂਦਾ ਫਿਰ ਨਹੀਂ ਮਿਲਦਾ। ਅੱਜ ਜੋ ਜਸ ਹੈ ਪੰਚਮ ਪਾਤਸ਼ਾਹ ਦਾ, ਉਹ ਸਿਰਫ ਤੱਤੀ ਤਵੀ ਤੇ ਬੈਠਣ ਕਰਕੇ ਇੰਨਾ ਜ਼ਿਆਦਾ। ਉਹ ਦਿਨ ਦੁਨੀਆ ਕਿੰਨੀਆਂ ਛਬੀਲਾਂ ਲਾਉਂਦੀ ਹੈ, ਕਿੰਨਾ ਉਡੀਕਦੇ ਰਹਿੰਦੇ ਨੇ, ਦੁਨੀਆ ਕੀ ਕਰਦੀ ਹੈ, ਕਿਉਂ?
ਤੱਤੀ ਤਵੀ ਤੇ।
Guru Nanak ਦਾ ਨਹੀਂ ਕੋਈ ਜਾਣਦਾ ਹੈਗਾ ਦਿਹਾੜਾ, ਉਹ ਤਾਂ ਯਾਦ ਨਹੀਂ ਰਹਿੰਦਾ ਲੋਕਾਂ ਨੂੰ।
ਇਹ ਉਡੀਕਦੇ ਰਹਿੰਦੇ ਨੇ।
ਹਾਂ, ਜਿੱਦਣ ਉਹਨਾਂ ਨੇ ਸਰੀਰ ਛੱਡਿਆ ਕਿਸੇ ਨੂੰ ਨਹੀਂ ਪਤਾ। ਹਾਂ, ਜਨਮ ਦਿਨ ਜ਼ਰੂਰ ਮਨਾਉਂਦੇ ਨੇ Guru Nanak ਦਾ, ਉਹ ਯਾਦ ਹੈ। ਇਹ ਉਡੀਕਦੇ ਰਹਿੰਦੇ ਨੇ ਨਿਆਣੇ, ਛੋਟੇ ਛੋਟੇ ਜਵਾਕ ਵੀ। ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਸੀ, ਸਮਝਦੇ ਸੀ ਉਹ ਤਾਂ ਇਹ ਗੱਲ, ਇਸ ਕਰਕੇ ਭਾਣਾ ਮਿੱਠਾ ਲੱਗਦਾ ਸੀ। ਤੱਤੀ ਤਵੀ ਤੇ ਬੈਠ ਕੇ ਹੀ ਕਹਿੰਦੇ ਤੇਰਾ ਭਾਣਾ ਮਿੱਠਾ ਲੱਗਾ, ਆਹੀ ਗੱਲ ਹੈ, ਇਹੀ ਲਿਖੀ ਹੋਈ ਸੀ। ਉਹ ਅਗਲੇ ਪੁੱਛਦੇ ਸੀ ਵੀ ਹੁਣ ਵੀ ਭਾਣਾ ਮਿੱਠਾ ਲੱਗਦਾ? ਉਹ ਕਹਿੰਦੇ ਹਾਂ, ਹੁਣ ਵੀ ਮਿੱਠਾ ਲੱਗਦਾ।
ਹੂੰ।
ਆ ਪੰਕਤੀ ਕਰਕੇ ਤੱਤੀ ਤਵੀ ਤੇ ਬੈਠਣਾ ਪਿਆ, ਆਤਮ ਹਿਤਾਵਾ।
ਪ੍ਰਭ ਕੀ ਆਗਿਆ ਆਤਮ ਹਿਤਾਵੈ।
ਆਹੋ, ਇਹ ਕਾਰਨ ਸੀ ਪੰਕਤੀ ਆ।
ਹੂੰ।
ਤੱਤੀ ਤਵੀ ਤੇ ਹੁਣ ਵੀ ਮਿੱਠਾ ਲੱਗਦਾ? ਕਹਿੰਦੇ ਹਾਂ, ਮਿੱਠਾ ਲੱਗਦਾ, ਲੱਗਦਾ ਹੀ ਸੀ, ਝੂਠ ਵੀ ਨਹੀਂ ਸੀ ਬੋਲਿਆ। ਚਲੋ ਉਹਨਾਂ ਨੂੰ ਤਾਂ ਬੈਠਣਾ ਪੈ ਗਿਆ, ਛੱਡੋ। ਉਹ ਤਾਂ ਆਪਾਂ ਇੱਕ ਐਂ ਲੈ ਗਏ ਵੀ ਕੁਛ ਵੀ ਭਿਆਨਕ ਤੇ ਭਿਆਨਕ ਭਾਣਾ ਆਪਣੇ ਵਾਸਤੇ ਹੋਵੇ,
ਉਹ ਵੀ ਸਾਡੇ ਹਿੱਤ 'ਚ ਹੈ।
ਉਹ ਸਾਡੇ ਹਿੱਤ 'ਚ। ਉਹ ਤਾਂ ਆਪਾਂ ਨੇ ਗੱਲ ਸਮਝਣੀ ਸੀ ਸਰ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਦੇ ਜਦੋਂ ਪਿਤਾ ਜੀ ਚੜ੍ਹਾਈ ਕਰ ਗਏ, ਉਹਨਾਂ ਦੇ ਹਿੱਤ ਵਿੱਚ ਸੀ ਗੱਲ, ਉਹ ਭਾਣਾ ਵੀ ਹਿੱਤ ਵਿੱਚ ਰਿਹਾ ਉਹਨਾਂ ਦੇ। ਕਿੱਥੇ ਪਹੁੰਚ ਗਏ, ਕਿਹੜੀ ਅਵਸਥਾ ਨੂੰ, ਗੁਰਿਆਈ ਨੂੰ ਪਹੁੰਚ ਗਏ। ਉਹਦੇ ਬਾਅਦ ਸਾਰਾ ਪਰਿਵਾਰ ਹੀ Guru ਹੈ, ਧੁਰ ਤੱਕ ਹੀ ਦਸਮ ਪਾਤਸ਼ਾਹ ਤੱਕ ਉਹਨਾਂ ਦਾ ਹੀ ਪਰਿਵਾਰ ਹੈ, ਆਪ ਹੀ ਨਹੀਂ, ਪਰਿਵਾਰ ਹੀ ਉਹਨਾਂ ਦਾ।
ਹੂੰ। ਆ ਚੌਥੇ ਪਾਤਸ਼ਾਹ ਦੀ ਪਰਿਵਾਰ ਹੈ।
ਕਿੱਡਾ ਚੌਥੇ ਪਾਤਸ਼ਾਹ ਦੇ ਪਰਿਵਾਰ ਹੈ, ਪਿੱਛੇ ਪੰਜਵੇਂ ਪਾਤਸ਼ਾਹ ਨੇ, ਛੇਵੇਂ ਨੇ, ਨੌਵਾਂ, ਦਸਵਾਂ, ਅੱਠਵਾਂ, ਸੱਤਵਾਂ ਸਭ ਉਹਨਾਂ ਦੇ ਪਰਿਵਾਰ ਹੈ, ਥੋੜੀ ਉਹਨਾਂ ਸਾਰੀ। ਤੇ ਫਿਰ ਆਤਮ ਹਿੱਤ ਵਿੱਚ ਸੀ ਜਾਂ ਨਹੀਂ ਸੀ? ਜਿੰਨਾ ਚਿਰ ਅਸੀਂ ਘੋਖ ਇਤਿਹਾਸ ਚੋਂ ਨਹੀਂ ਕਰ ਲੈਂਦੇ, ਉਹਨਾਂ ਇਹ ਗੱਲ ਦਾ ਨਹੀਂ ਪਤਾ ਲੱਗਦਾ ਗੱਲ ਕੀ ਹੈ।
ਕੁੱਲ ਦਾ ਆਧਾਰ ਹੋ ਗਿਆ।
ਇਹ ਤਾਂ ਕਹਿਣ ਦੀ ਗੱਲ ਹੈ, ਆਤਮ ਹਿਤਾਵਾ ਕਿ ਨਾ ਜੋ ਕੁੱਲ ਦਾ ਪਤਾ ਨਹੀਂ ਕਿੰਨੀਆਂ ਕੁਲਾਂ ਦਾ ਔਰ ਲੋਕਾਂ ਦਾ ਆਧਾਰ ਕਰਤਾ, ਆਪਣਾ ਦਾ ਹੋਇਆ ਹੀ ਹੋਇਆ।
ਕੁੱਲ ਦਾ ਆਧਾਰ। ਬਿਲਕੁਲ ਬਿਲਕੁਲ।
ਆਤਮ ਹਿਤਾਵਾ
ਜੀਵਨ ਮੁਕਤ ਸੋ ਕਹਾਵੈ।
ਜੀਵਨ ਮੁਕਤ ਉਹ ਹੈ ਬਸ। ਜੀਵਨ ਮੁਕਤ ਦੀ ਨਿਸ਼ਾਨੀ ਇਹ ਹੈ ਕਿ ਪ੍ਰਭ ਕੀ ਆਗਿਆ ਨੂੰ ਆਤਮ ਹਿੱਤ ਵਿੱਚ ਮੰਨਦਾ, ਉਹ ਜੀਵਨ ਮੁਕਤ ਹੈ।
ਉਹ ਜੀਵਨ ਮੁਕਤ ਹੈ।
ਚੌਥੇ ਪਾਤਸ਼ਾਹ ਦੇ ਦੋਏ, ਦਸਮ ਪਾਤਸ਼ਾਹ ਦੇ ਸਿੰਘ ਸਾਰੇ ਸ਼ਹੀਦ ਹੋ ਗਏ ਚਮਕੌਰ ਦੀ ਗੜ੍ਹੀ, ਦੋਏ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਾਹਮਣੇ ਸ਼ਹੀਦ ਹੋਏ ਨੇ। ਤਾਂ ਫੇਰ ਉਹ ਕੀ ਕਹਿੰਦੇ, ਤੁਧ ਬਿਨਾਂ ਰੋਗ ਰਜਾਈਆਂ ਦਾ ਓਢਣ, ਜੇ ਮੈਂ ਹੁਕਮ ਤੇ ਭਾਣੇ ਤੇ ਨਾ ਮੰਨਦਾ ਮਿੱਠਾ, ਤੈਨੂੰ ਛੱਡ ਕੇ ਚੱਲਦਾ, ਭਾਣੇ ਨੂੰ ਹਿੱਤ ਵਿੱਚ ਨਾ ਮੰਨ ਕੇ ਚੱਲਦਾ, ਰੋਗ ਸੀ ਉਹ, ਸੁਖ ਰੋਗ ਸੀ ਉਹ, ਰਜਾਈਆਂ ਦਾ ਓਢਣ ਸੁਖ ਸੀ, ਪਾਲਾ ਹੈ, ਠੰਡ ਹੈ, ਠੰਡ 'ਚ ਨਹੀਂ ਕੋਈ ਕੱਪੜਾ ਕੋਲ ਨਹੀਂ ਹੈ, ਮੀਂਹ ਪਿਆ ਹੋਇਆ ਪਹਿਲਾਂ ਇੱਕ ਦਿਨ, ਹਾਂ
ਨਿਰਭਾਰ ਨੇ, ਨਿਰਭਾਰ ਨੇ, ਕੋਈ ਵਜਨ ਨਹੀਂ।
ਤੁਧ ਬਿਨਾਂ ਰੋਗ,
ਨਹੀਂ ਆਤਮਾ ਦੇ ਵਜਨ ਰਹਿਣਾ ਸੀ।
ਤੇ ਮੈਂ ਤੈਨੂੰ ਛੱਡ ਕੇ ਚੱਲਦਾ, ਸੱਚ ਨੂੰ ਛੱਡ ਕੇ ਚੱਲਦਾ, Gurmat ਦਾ ਤਿਆਗ ਕਰਕੇ ਚੱਲਦਾ, ਕੰਪਰੋਮਾਈਜ਼ ਕਰ ਲੈਂਦਾ ਜਿਵੇਂ ਉਹ ਕਹਿੰਦੇ ਸੀ, ਉਹ ਰੋਗ ਸੀ ਮੈਨੂੰ, ਉਹ ਸੁੱਖ ਰੋਗ ਸੀਗੇ, ਰੋਗ ਰਜਾਈਆਂ ਦਾ ਉਹਨਾਂ ਸੁੱਖ ਨਾਗ ਨਿਵਾਸਾਂ ਦੇ ਰਹਿਣਾ। ਉਹ ਨਾਗ ਸੀ ਜਿਹੜੇ ਆਸਤੀਨ ਦੇ ਸੱਪ ਬਾਈ ਧਾਰੀਏ ਸਾਰੇ, ਉਹਨਾਂ ਦੇ ਨਾਲ ਮੈਂ ਰਹਿਣਾ, ਸੱਪਾਂ ਨਾਲ ਰਹੀਦਾ ਹੁੰਦਾ, ਕਦੀ ਨਾ ਕਰ ਦਿੰਦੇ ਨੇ ਉਹ ਤਾਂ। ਉਹਨਾਂ ਨੇ ਵੀ ਇਹੀ ਗੱਲ ਕਹੀ, ਉਹਨਾਂ ਨੇ ਵੀ ਇਹੀ ਗੱਲ ਕਹੀ। ਇਹੀ ਘਟਨਾਵਾਂ ਨੇ ਗੁਰੂ ਘਰ ਦੇ ਵਿੱਚ ਵੱਡੀਆਂ, ਜੋ ਲਿਖਤ ਵਿੱਚ ਸਾਨੂੰ ਮਿਲਦੀਆਂ ਨੇ। ਸਾਡੇ ਕੋਲ ਸ਼ਬਦ ਹੈ, ਆਹ ਵੀ ਸ਼ਬਦ ਹੈ, ਦੋਵੇਂ ਪਾਤਸ਼ਾਹ ਦੇ ਵੀ ਇਹੀ ਗੱਲ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵਾ ਜੇ ਹੈ ਜੀਵਨ ਮੁਕਤ ਸੋ ਕਹੋ, ਫਿਰ ਉਹ ਜੀਵਨ ਮੁਕਤ ਹੈ, ਇਹ ਤੋਂ ਘੱਟ ਜੀਵਨ ਮੁਕਤ ਨਹੀਂ ਹੈ। ਭਾਣਾ ਮਿੱਠਾ ਕਰਕੇ ਮੰਨਣਾ ਜਿਹੜਾ ਹੈਗਾ, ਉਹਦੇ ਨਾਲ ਕਿੱਡੀ ਅਵਸਥਾ, ਕਿੱਡੀ ਵੱਡੀ ਅਵਸਥਾ ਉਹ। ਗੱਲ ਛੋਟੀ ਜਿਹੀ ਹੈ ਭਾਣਾ ਮੰਨਣ ਦੀ, ਤੇ ਅਵਸਥਾ ਇਹ ਤੋਂ ਵੱਡੀ ਅਵਸਥਾ ਹੀ ਕੋਈ ਨਹੀਂ ਹੈ।
ਭਾਣਾ ਜੇ ਮਿੱਠਾ ਲੱਗਣ ਲੱਗ ਜਵੇ, ਇਹ ਤੋਂ ਵੱਡੀ ਅਵਸਥਾ ਹੀ ਨਹੀਂ ਰਹਿ ਜਾਂਦੀ, ਕੋਈ ਸਵਾਲ ਹੀ ਨਹੀਂ। ਭਾਣਾ ਹੀ ਮੰਨਿਆ ਉਹਨਾਂ ਨੇ, ਗੁਰੂਆਂ ਨੇ ਹੋਰ ਕੀ ਕੀਤਾ?
ਉਹ ਜੀਵਨ ਮੁਕਤ ਤਾਂ ਕਹਿਤਾ, ਇਸ ਤੋਂ ਉੱਪਰ ਕੀ ਆ?
ਜੀਵਨ ਮੁਕਤ ਤੋਂ ਉੱਪਰ ਕੁਝ ਹੁੰਦਾ ਹੀ ਨਹੀਂ ਹੈ। ਹਾਂਜੀ,
ਤੈਸਾ ਹਰਖ ਤੈਸਾ ਉਸ ਸੋਗ, ਸਦਾ ਅਨੰਗ ਤੈ ਨਹੀਂ ਵਿਯੋਗ।
ਉਹਨੂੰ ਕੀ ਹੈ? ਕੈਸਾ ਹਰਖ, ਜੇ ਖੁਸ਼ੀ ਆਈ ਹੈ ਤਾਂ ਵੀ ਹੋ ਜਾਈ ਹੈ, ਜੇ ਕੋਈ ਸੋਗ ਦਾ ਹੁਕਮ ਹੋਇਆ ਤਾਂ ਵੀ ਹੋ ਜਾਈਏ।
ਰੋਗ ਹੋ ਗਿਆ।
ਹੋਣਾ ਹੀ ਚਾਹੀਦਾ ਤਾਂ ਹੀ ਮਿੱਠਾ ਲੱਗੂ, ਨਹੀਂ ਹੋ ਹੀ ਨਹੀਂ ਸਕਦਾ। ਤੈਸਾ ਹਰਖ, ਹਰਸ਼, ਹਰਸ਼ ਲਫ਼ਜ਼ ਹੈ ਹਿੰਦੀ ਦਾ, ਸੰਸਕ੍ਰਿਤ ਦਾ, ਉਲਾਸ, ਖੁਸ਼ੀ।
ਤੈਸਾ
ਵਿਆਹ, ਵਿਆਹ ਵੀ ਇਸ ਨੂੰ ਕਹਿੰਦੇ ਨੇ, ਵਿਆਹ ਖੁਸ਼ੀ ਨੂੰ ਕਹਿੰਦੇ ਨੇ। ਤੈਸਾ ਉਸ ਸੋਗ,
ਸਦਾ ਆਨੰਦ ਤੈ ਨਹੀਂ ਵਿਯੋਗ।
ਸਦਾ ਆਨੰਦ ਦੀ ਅਵਸਥਾ ਤਾਂ ਹੀ ਰਹਿ ਸਕਦੀ ਹੈ ਜੇ ਖੁਸ਼ੀ ਔਰ ਗਮੀ ਦਾ ਅਸਰ ਨਾ ਹੋਵੇ, ਨਹੀਂ ਰਹਿ ਨਹੀਂ ਸਕਦੀ। ਖੁਸ਼ੀ ਖਰਾਬ ਕਰਦੀ ਹੈ, ਖੁਸ਼ੀ ਨਾਲ ਵੀ ਹਾਰਟ ਅਟੈਕ ਹੋ ਜਾਂਦਾ, ਗਮੀ ਨਾਲ ਵੀ ਹੋ ਜਾਂਦਾ, ਦੋਵਾਂ ਨਾਲ ਹਾਰਟ ਅਟੈਕ ਹੁੰਦਾ ਹੋਵੇ, ਦੋ ਹੀ ਬਿਮਾਰੀਆਂ ਹੀ ਨੇ, ਬਿਮਾਰੀਆਂ ਤਾਂ ਦੋ ਹੀ ਹੋਈਆਂ। ਜਿਹੜੀ ਚੀਜ਼ ਨਾਲ ਹਾਰਟ ਅਟੈਕ ਹੁੰਦਾ, ਤੁਸੀਂ ਉਹਨੂੰ ਕਿਵੇਂ ਕਹਿੰਦੇ ਵੀ ਰੋਗ ਨਹੀਂ ਹੈ? ਸੁੱਖ ਰੋਗ ਹੈ ਨਾ, ਰੋਗ ਤਾਂ ਆਪੇ ਬਣ ਗਿਆ, ਪ੍ਰੈਕਟੀਕਲੀ ਰੋਗ ਹੀ ਹੈ।
ਅਟੈਕ ਤੋਂ ਉੱਪਰ ਤਾਂ ਰੋਗ ਨਹੀਂ ਕੋਈ।
ਅਟੈਕ ਤੋਂ ਉੱਪਰ ਕੀ ਰੋਗ ਹੈ?
ਹਾਰਟ ਅਟੈਕ ਤੋਂ ਉੱਪਰ ਤਾਂ ਰੋਗ ਹੀ ਨਹੀਂ ਕੋਈ।
ਉਹ ਰੋਗ ਦਾ ਇਲਾਜ ਹੈ ਤਾਂ ਪਤਾ ਹੀ ਲੱਗਦਾ ਵੀ ਜਦ ਬਸ ਹਸਪਤਾਲ ਜਾਂਦੇ ਜਾਂਦੇ ਤਾਂ ਕੰਮ ਹੋ ਲੈਂਦਾ।
ਬਸ।
ਹਾਂਜੀ,
ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ।
ਹੁਣ ਬਾਕੀ ਰਹਿ ਗਿਆ ਨਫਾ ਨੁਕਸਾਨ। ਇਹ ਨਫਾ ਨੁਕਸਾਨ ਹੋ ਗਿਆ, ਉਧਰ ਆ ਗਿਆ ਖੁਸ਼ੀ, ਜੰਮਣ ਮਰਨਾ, ਜੰਮਣ ਮਰਨ ਚ, ਜੰਮਣ ਚ ਖੁਸ਼ੀ ਹੈ, ਮਰਨ ਵਿੱਚ ਸੋਗ ਹੈ।
ਖੁਸ਼ੀ ਗਮੀ ਆ ਗਈ। ਹਾਂਜੀ, ਹੋ ਗਿਆ।
ਤੇ ਹੁਣ ਘਾਟਾ ਵਾਧਾ ਆ ਗਿਆ, ਨਫਾ ਨੁਕਸਾਨ।
ਸਵਰਨ ਮਾਟੀਆ
ਤੈਸਾ ਸੋਨਾ ਤੈਸੀ ਉਸ ਮਾਟੀ।
ਤੈਸੀ ਉਸ ਮਾਟੀ,
ਹੁਣ ਉਹ ਗੱਲਾਂ ਬੇਸਿਕ ਸਮਝਣੀਆਂ, ਐ ਲਿਖੀਆਂ ਹੋਈਆਂ ਨੇ ਬਾਣੀ, ਐਵੇਂ ਹੀ ਲਿਖੀ ਜਾ ਸਕਦੀ ਹੈ, ਤਰਤੀਬ ਹੈ ਲਿਖਣ ਦੀ। ਕੀ ਤਰਤੀਬ ਹੈ ਬਾਣੀ ਲਿਖਣ ਦੀ, ਸਮਝਣ ਦੀ ਗੱਲ ਇਹ ਹੈ।
ਤੈਸਾ ਸਵਰਨ ਤੈਸੀ ਉਸ ਮਾਟੀ, ਵੀ ਨਫਾ ਨੁਕਸਾਨ ਬਰਾਬਰ।
ਹਾਂ, ਨਫਾ ਨੁਕਸਾਨ, ਜੇ ਮਿੱਟੀ ਹੋ ਗਈ ਸੋਨੇ ਦੀ ਤਾਂ ਵੀ ਕੋਈ ਗੱਲ ਨਹੀਂ, ਸੋਨੇ ਦਾ ਮਿੱਟੀ ਦਾ ਸੋਨਾ ਹੋ ਗਿਆ ਤਾਂ ਵੀ ਕੋਈ ਗੱਲ ਨਹੀਂ, ਕੋਈ ਫਰਕ ਨਹੀਂ।
ਹੋ ਗਿਆ ਤਾਂ ਵੀ ਕੋਈ ਗੱਲ ਨਹੀਂ,
ਉਹ ਮਿੱਟੀ ਸੋਨਾ ਵੀ ਤਾਂ ਹੋ ਜਾਂਦੀ ਹੈ, ਜਾਂ ਜ਼ਮੀਨ ਦੀ ਕੀਮਤ ਵਧ ਜਾਂਦੀ, ਆਪੇ ਸੋਨਾ ਹੋ ਗਈ।
ਸੋਨਾ ਬਣ ਗਈ ਜੀ।
ਉਹ ਜ਼ਮੀਨ ਦੀ ਇੰਚਾਂ ਦੇ ਹਿਸਾਬ ਨਾਲ ਜਿਹੜੀ ਵਿਕਣ ਲੱਗੀ, ਆਪੇ ਸੋਨਾ ਬਣ ਗਈ,
ਕਹਿ ਦਿੰਦੇ ਆਪਾਂ ਸੋਨਾ ਬਣ ਗਈ ਸੀ ਰੁਪਏ ਦਾ।
ਸੋਨਾ ਬਣ ਗਈ। ਤੇ ਸੋਨਾ ਮਿੱਟੀ ਵੀ ਬਣ ਜਾਂਦਾ,
ਘਟ ਰਿਹਾ ਹੁਣ ਮਿੱਟੀ,
ਘਾਟਾ ਪੈ ਗਿਆ,
ਹਾਂ।
ਘਟ ਰਿਹਾ ਰੇਟ, ਹੁਣ ਮਿੱਟੀ ਬਣ ਰਿਹਾ।
ਮਿੱਟੀ ਬਣ ਰਿਹਾ, ਰੇਟ ਘਟ ਰਿਹਾ, ਮਿੱਟੀ ਬਣ ਰਿਹਾ।
ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ।
ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਆ ਜਿਹੜੇ ਭੋਜਨ ਖਾਂਦੇ ਆਪਾਂ ਅੰਮ੍ਰਿਤ,
ਹੂੰ
ਛੱਤੀ ਅੰਮ੍ਰਿਤ, ਛੱਤੀ ਅੰਮ੍ਰਿਤਾਂ ਦੀ ਉਹ ਗੱਲ ਹੈ, ਉਹ ਦੂਏ ਨਾਮ ਅੰਮ੍ਰਿਤ ਦੀ ਗੱਲ ਨਹੀਂ ਇੱਥੇ ਆਉਣੀ,
ਹੂੰ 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 ਹੂੰ।
ਆਮ ਅੰਮ੍ਰਿਤ ਦੀ ਗੱਲ ਨਹੀਂ ਆਉਣੀ ਇੱਥੇ ਬਿਲਕੁਲ ਵੀ।
ਵੇਖਾ ਵੀ ਨਾ ਨਾਲ
ਇਹ ਤਾਂ ਸੋਨਾ ਆ ਗਿਆ, ਮਿੱਟੀ ਆ ਗਈ।
ਬਿੱਖ ਇੱਥੇ ਫਿਰ ਕਿਹੜੀ ਲਈ ਹੈ? ਜੈਸਾ ਅੰਮ੍ਰਿਤ ਤੈਸੀ ਬਿੱਖ, ਬਿੱਖ ਫਿਰ ਕਿਹੜੀ ਲਈ ਹੈ?
ਵੀ ਵੇਖਾਟੀ
ਜਿਹੜੀ ਕੌੜੀ ਚੀਜ਼ ਉਹਨੂੰ ਵੀ ਕਹਿੰਦੇ ਨੇ, ਜਿਵੇਂ ਸ਼ਰਾਬ ਹੈ, ਜ਼ਹਿਰ ਵਰਗੀ ਕੌੜੀ ਹੈ, ਉਹਦੀ ਜ਼ਹਿਰ ਕਹਿੰਦੇ ਨੇ ਉਹਨੂੰ, ਕੌੜੀ ਮੰਨਦੇ ਨੇ। ਕੌੜੀਆਂ ਚੀਜ਼ਾਂ ਜਿਹੜੀਆਂ ਨੇ,
ਜਿਹੜੀ ਹਰ ਇੱਕ ਪ੍ਰਕਾਰ ਦੀ ਕੌੜੀ ਚੀਜ਼ ਆ ਗਈ, ਨਸ਼ੇ ਆ ਗਏ ਜਾਂ ਹੋਰ ਚੀਜ਼ ਜਿਹੜੀ
ਹਾਂ ਹਾਂ, ਤੂੰ ਕੌੜ ਤੁੰਬਾ ਆ ਗਿਆ, ਖੱਟੀਆਂ ਨਿੰਮ ਆ ਗਈ, ਨਿੰਮ ਨੂੰ ਕਹਿੰਦੇ ਨੇ ਨਾ ਵੀ ਕੌੜੀ ਹੁੰਦੀ ਹੈ ਬਹੁਤ।
ਕੜਵਾ ਕਰੇਲਾ ਆ ਗਿਆ,
ਹਾਂ ਕਿ ਕਰੇਲਾ ਆ ਗਿਆ, ਜੋ ਵੀ ਚੀਜ਼ਾਂ ਕੌੜੀਆਂ ਨੇ।
ਕਰੇਲਾ ਆ ਗਿਆ।
ਜਾਣੀ ਕਿ ਇਹਨਾਂ ਨੇ 36 ਅੰਮ੍ਰਿਤਾਂ ਨਹੀਂ ਗਿਣਿਆ ਹੁਣ।
ਦੇਖੋ ਮੈਂ ਦੱਸਦਾ, ਗੱਲ ਇਹ ਹੈ, ਅੰਮ੍ਰਿਤ ਮਿੱਠੇ ਨੂੰ ਕਹਿੰਦੇ ਨੇ,
ਇਹ ਉਸੇ ਸੈਂਸ 'ਚ ਆ ਗਿਆ, ਮਿੱਠਾ ਕਰਕੇ ਖਾਇਆ ਕੌੜਾ ਉਪਜਾ ਸਾਗ,
ਠੀਕ ਹੈ,
ਅੰਮ੍ਰਿਤ ਮਿੱਠੇ ਨੂੰ ਕਹਿੰਦੇ ਨੇ।
ਠੀਕ ਹੈ।
ਸਭ ਤੋਂ ਜਿਹੜਾ ਮਿੱਠਾ ਆਪਾਂ ਨੂੰ ਸਵਾਦ ਲੱਗਦਾ ਆਦਮੀ ਨੂੰ, ਮੱਖੀ ਮਿੱਠੇ ਮਰਨਾ, ਇਹਨੂੰ ਅੰਮ੍ਰਿਤ ਕਹਿੰਦੇ ਨੇ।
ਹੂੰ,
ਸ੍ਰੇਸ਼ਟ ਅੰਮ੍ਰਿਤ ਮਿੱਠਾ, ਦੁੱਧ ਦੇ ਵਿੱਚ ਮਿੱਠਾ ਹੈ, ਦੁੱਧ ਦੇ ਵਿੱਚ ਮਿੱਠਾ, ਦੁੱਧ ਵਰਗਾ ਜਿਹੜਾ ਦੂਆ ਦੁੱਧ ਹੈ ਨਾ ਆਪਣਾ ਸੋਇਆਬੀਨ ਦਾ, ਉਹ ਵੀ ਹੋ ਜਾਂਦਾ, ਪਰ ਉਹ ਜਿਹਾ ਟੇਸਟ ਨਹੀਂ ਹੁੰਦਾ ਜਿਹੋ ਜਿਹਾ ਮੱਝ ਦਾ ਦੁੱਧ ਹੈ।
ਠੀਕ ਹੈ।
ਕੁਝ ਮਿੱਠਾ ਹੁੰਦਾ, ਸ਼ੂਗਰ ਹੁੰਦੀ, ਉਹ ਸ਼ੂਗਰ ਨਹੀਂ ਹੁੰਦੀ। ਸ਼ਹਿਦ ਉਹ ਮਿੱਠਾ, ਸਮਝੇ? ਗੁੜ ਹੈ, ਇਹ ਸਭ ਜਿਹੜੀਆਂ ਚੀਜ਼ਾਂ ਨੇ ਇਹਨੂੰ ਅੰਮ੍ਰਿਤ ਕਹਿੰਦੇ ਨੇ।
ਇਹ ਦੁੱਧ ਵਿੱਚ ਮਿੱਠਾ ਪਾਉਂਦੇ ਨਹੀਂ ਹੈਗੇ।
ਤਾਂ ਐਸਾ ਅੰਮ੍ਰਿਤ ਤੈਸੀ ਵੀ ਖਾਟੀ, ਉਹ ਜਿਹੜਾ ਖੱਟੀਆਂ ਚੀਜ਼ਾਂ ਨੇ ਉਹ ਉਹਨੂੰ, ਕਿਉਂਕਿ ਸਾਰੀ ਮਾਇਆ ਹੀ ਹੈ ਉਹਦੇ ਵਾਸਤੇ, ਸਾਰੀ ਉਹ ਮਾਇਆ,
ਤੈਸੀ ਬਿਖ ਖਾਟੀ, ਚਾਹੇ ਖੱਟਾ ਚਾਹੇ ਮਿੱਠਾ ਚਾਹੇ ਕੌੜਾ ਹੈ,
ਤਾਂ ਐਸੀ ਇੱਕੋ ਹੀ ਚੀਜ਼ ਹੈ, ਕੀ ਕੌੜੀਆਂ ਕੀ
ਉਹ ਤਾਂ ਦੋਵੇਂ ਮਾਇਆ ਨੇ ਉਹਦੇ ਵਾਸਤੇ।
ਇਹ ਖੱਟੀ ਹੈ, ਸਾਰੀ
ਮਿੱਠੀਆਂ ਕੀ ਖੱਟੀਆਂ, ਸਭ ਇੱਕੋ ਚੀਜ਼ ਹੈ।
ਹਾਂ, ਕੌੜੀ ਵੀ ਚੀਜ਼ ਮਾਇਆ।
ਇੱਕੋ ਹੀ ਹੈ, ਵੇਖਦੀ ਹੋਈ ਹੈ ਸਾਰੀ।
ਹਾਂ, ਸ਼ਰਾਬ ਕੌੜੀ ਹੈ, ਇਹਨੂੰ ਵੇਖ ਕਹਿੰਦੇ ਨੇ। ਹੁਣ ਦੀ ਭਾਸ਼ਾ 'ਚ ਵੇਖ ਕਹਿਣ ਲੱਗ ਗਏ ਸ਼ਰਾਬ ਨੂੰ, ਪਰ ਬਣਦੀ ਤਾਂ ਮਿੱਠੇ ਤੋਂ ਹੀ ਹੈ, ਬਣਦੀ ਤਾਂ ਮਿੱਠੇ ਤੋਂ ਹੀ ਹੈ।
ਸਗੋਂ ਮਿੱਠੇ ਚੋਂ ਗੰਦ ਕੱਢਿਆ ਹੋਇਆ।
ਹਾਂ, ਕੱਢ ਕੇ ਬਣਦੀ ਹੈ। ਐਸਾ ਅੰਮ੍ਰਿਤ ਐਸੀ ਬਿਖ
ਖੱਟੀ
ਖਾਟੀ।
ਖਾਟੀ। ਜਦੋਂ ਸਿਰਕਾ ਬਣਦਾ ਖੱਟਾ ਹੀ ਹੁੰਦਾ, ਕਾਹਜੋ ਬਣਦਾ? ਰਸ ਚੋਂ, ਗੰਨੇ ਦੇ ਚੋਂ, ਮਿੱਠੇ ਚੋਂ। ਜੇ ਮਿੱਠਾ ਹੋਵੇ ਤਾਂ ਅੰਮ੍ਰਿਤ ਹੈ, ਜਦੋਂ ਖੱਟਾ ਹੋ ਗਿਆ ਸਿਰਕਾ, ਇੱਕੋ ਹੀ ਗੱਲ ਹੋ ਗਈ।
ਉਹ ਗਿਆਨਵਾਨ ਹੈ, ਉਹਨੂੰ ਦੋ ਚੀਜ਼ਾਂ ਦੀ ਸਮਝ ਆਵੇ, ਕੋਈ ਨਾ ਦੋ ਨਹੀਂ ਹਨ।
ਉਹੀ ਰਸ ਗੰਨੇ ਦਾ।
ਆਹੋ, ਉਹ ਬ੍ਰਹਮ ਗਿਆਨੀ ਹੈ, ਹੋਰ ਕੀ ਹੈ, ਸਮਝਦਾ ਸਾਰੀ ਗੱਲ। ਤੈਨੂੰ ਲੋਕ ਦਾ ਗਿਆਨ ਹੈ ਉਹਦੇ ਕੋਲ। ਹਾਂਜੀ,
ਤੈਸਾ ਮਾਨ ਤੈਸਾ ਅਭਿਮਾਨ।
ਤੈਸਾ ਮਾਨ ਤੈਸਾ ਅਪਮਾਨ ਨਹੀਂ ਆਇਆ, ਅਪਮਾਨ ਆਇਆ।
ਅਭਿਮਾਨ।
ਹਾਲਾਂਕਿ ਮਾਨ ਦਾ ਉਲਟਾ ਅਪਮਾਨ ਹੈ। ਅਪਮਾਨ ਕਿਉਂ ਨਹੀਂ ਆਇਆ, ਅਪਮਾਨ ਕਿਉਂ ਆਇਆ? ਉਹਨੂੰ ਅਪਮਾਨ ਤੋਂ ਤਾਂ ਖਤਰਾ ਹੀ ਨਹੀਂ, ਅਪਮਾਨ ਤੋਂ ਖਤਰਾ। ਅਪਮਾਨ ਤੋਂ ਕੀ ਖਤਰਾ? ਨਿੰਦਿਆ ਕੋਈ ਕਰੂ ਉਹਨੂੰ ਕੀ ਖਤਰਾ? ਉਹ ਤਾਂ ਪਹਿਲਾਂ ਹੀ ਦਾਸ ਬਣ ਗਿਆ, ਤੋਂ ਕੀ ਅਪਮਾਨ ਕਰ ਦੂ ਕੋਈ? ਕੋਈ ਦਾਸ ਦਾ ਵੀ ਅਪਮਾਨ ਕਰਦਾ ਹੁੰਦਾ। ਜੇ ਕੋਈ ਆਪਣੇ ਆਪ ਨੂੰ ਰਾਜਾ ਦੀ ਜਗ੍ਹਾ ਵਜ਼ੀਰ ਕਹੂ, ਚੱਲ ਅਪਮਾਨ ਕਰ ਦੂ, ਅਗਲਾ ਕਹਿੰਦਾ ਹੈ ਤੇ ਚੌਕੀਦਾਰ, Guru ਦਾ ਚੌਕੀਦਾਰ ਹੈ ਜੀ, Guru ਦਾ ਵਜ਼ੀਰ ਨਹੀਂ ਹੈ।
ਹੂੰ ਹੂੰ
ਅਪਮਾਨ ਵਾਸਤੇ ਜੋ ਪਹਿਲਾਂ ਹੀ ਵਜ਼ੀਰ ਦੀ ਬਜਾਏ ਚੌਕੀਦਾਰ ਕਹਿ ਦੇਵੇ, ਆਪਣੇ ਆਪ ਨੂੰ ਮੰਨੇ ਸੇਵਾਦਾਰ, ਜਥੇਦਾਰ ਨਾ ਕਹਾਵੇ ਫੇਰ ਨਹੀਂ ਫਾਇਦਾ। ਅਸਲ 'ਚ ਮਾਨ ਜੇ ਚਾਹੁੰਦਾ ਤਾਂ ਅਪਮਾਨ ਤੋਂ ਘਬਰਾਉਂਦਾ। ਜੇ ਮਾਨ ਚਾਹੁੰਦਾ ਤਾਂ ਅਪਮਾਨ ਤੋਂ ਘਬਰਾਉਂਦਾ। ਜੇ ਅਪਮਾਨ ਚਾਹੁੰਦਾ ਹੀ, ਮਾਨ ਚਾਹੁੰਦਾ ਹੀ ਨਹੀਂ ਤਾਂ ਅਪਮਾਨ ਤੋਂ ਘਬਰਾਉਂਦਾ ਵੀ ਨਹੀਂ। ਜਿਹੜਾ ਸਨਮਾਨ ਚਾਹੁੰਦਾ ਨਹੀਂ ਉਹ ਅਪਮਾਨ ਤੋਂ ਘਬਰਾਉਂਦਾ ਵੀ ਹੈ ਨਹੀਂ। ਉਹਨੂੰ ਦੋ ਇੱਕੋ ਜਿਹੇ ਨੇ।
ਜਿਹਦੇ ਵੱਲ ਸਨਮਾਨ ਦੀ ਵੈਲਿਊ ਉਹੀ ਕਰੂਗਾ।
ਹੋ ਉਹ ਕਹਿੰਦਾ ਇਹ ਤਾਂ ਸਨਮਾਨ ਜਿਹੜਾ ਹੈਗਾ ਤੇ ਜਲ ਹੀ ਜਗ ਜਾਲਿਆ ਦਿੱਤਾ ਨਾਮ ਵਸਾ ਦਿੱਤਾ, ਨਾਮ ਵਸਾਰ ਦਿੰਦਾ, ਹੰਕਾਰ ਪੈਦਾ ਕਰਦਾ।
ਜਗ ਜਾ
ਸਨਮਾਨ ਦੇ ਨਾਲ ਅਪਮਾਨ ਜੁੜਿਆ ਹੋਇਆ। ਸਨਮਾਨ ਬੰਦੀ ਸਾਰੇ ਅਪਮਾਨ ਚ ਵਰਤ ਜਾਂਦਾ, ਬਦਲ ਜਾਂਦਾ। ਮਿੱਠਾ ਮੂੰਹ ਦੇ ਵਿੱਚ ਮਿੱਠਾ, ਹਲਕ ਦੇ ਵਿੱਚ ਥੱਲੇ ਹੁੰਦੀ ਸਾਰੇ ਖੱਟਾ ਬਣ ਜਾਂਦਾ, ਇੱਕਦਮ ਖੱਟਾ ਬਣ ਜਾਂਦਾ। ਦੁੱਧ ਮਿੱਠਾ ਜ਼ਰੂਰ ਹੈ, ਹਲਕ ਦੇ ਥੱਲੇ ਗਿਆ ਜੇ ਜਦੇ ਉਲਟੀ ਆ ਜਾਏ, ਜਦੇ ਫਟ ਜਾਂਦਾ, ਖੱਟਾ ਹੋ ਜਾਂਦਾ। ਹਲਕ ਨੂੰ ਖੱਟਾ ਜਾਂ ਮੁੜਦਾ ਜਾਂ ਖੱਟਾ ਲੱਗਦਾ ਹਲਕ ਨੂੰ, ਜਾਂ ਜਾਂਦਾ ਤਾਂ ਮਿੱਠਾ ਲੱਗਦਾ। ਜਾਂ ਅੰਦਰ ਨੂੰ ਜਾਂਦਾ ਤਾਂ ਮਿੱਠਾ ਹੈ, ਜਾਂ ਬਾਹਰ ਨੂੰ ਆਉਂਦਾ ਤਾਂ ਖੱਟਾ। ਜ਼ਿਆਦਾ ਅੰਦਰ ਨੂੰ ਆਉਂਦਾ ਮਾਨ ਜਾਂ ਮਿੱਠਾ ਲੱਗਦਾ ਹੈ, ਜਾਂ ਬਾਹਰ ਨੂੰ ਆਉਂਦਾ ਤਾਂ ਹੰਕਾਰ ਬਣ ਕੇ ਆਉਂਦਾ ਹੈ, ਮਾਨ ਬਣ ਜਾਂਦਾ।
ਜਦ ਦੂਆ ਬੋਲੂਗਾ ਸਾਨੂੰ ਇੱਜ਼ਤ ਨਾਲ ਸਨਮਾਨ ਦੇ ਕੇ ਤਾਂ ਖੁਸ਼ ਹੋਵਾਂਗੇ, ਜਾਂ ਅਸੀਂ ਲੋਕਾਂ ਨੂੰ ਬੋਲਾਂਗੇ ਤਾਂ ਉਹ ਨਾਰਾਜ਼ ਹੋਣਗੇ। ਸਨਮਾਨ ਲੈਣ ਵਾਲਾ ਸਨਮਾਨ ਦਿੰਦਾ ਨਹੀਂ ਹੁੰਦਾ। ਰਾਜੇ ਨੂੰ ਸਾਰੇ ਸਨਮਾਨ ਦਿੰਦੇ, ਰਾਜਾ ਕਿਸੇ ਨੂੰ ਥੋੜੀ ਦਿੰਦਾ। ਰਾਜਾ ਥੋੜੀ ਵਡਿਆਈ ਕਰਦਾ ਕਿਸੇ ਦੇਣ ਲੈਣ ਵਾਲਾ ਦੇ ਨਹੀਂ ਸਕਦਾ। ਜੋ ਲੇਵੇ ਸੋ ਦੇਵੇ ਨਾਹੀ, ਜੋ ਲੇਵੇ ਸੋ ਦੇਵੇ ਨਾਹੀ।
ਨਹੀਂ।
ਜੋ ਸਨਮਾਨ ਲੈਂਦਾ ਦੇ ਕਿੱਥੋਂ ਦਊ? ਉਹਦਾ ਲੈਣਾ ਇਹ ਹੋਇਆ, ਦੇਣ ਦਾ ਖਿਜਿਆ ਹੀ ਨਹੀਂ ਹੋਇਆ। ਜੋ ਸਨਮਾਨ ਦਿੰਦਾ ਉਹ ਲੈਂਦਾ ਨਹੀਂ, ਉਹਦਾ ਉਲਟਾ। ਜੋ ਦੇਵੇ ਸੋ ਲੇਵੇ ਨਹੀਂ। ਪਰਮੇਸ਼ਰ ਸਾਨੂੰ ਸਾਰੀਆਂ ਦਾਤਾਂ ਦਿੰਦਾ, ਕੁਝ ਵੀ ਨਹੀਂ ਲੈਂਦਾ ਸਾਤੋਂ। ਦੇ ਕੇ ਦਿਖਾਓ ਕੁਝ ਉਹਨੂੰ, ਲੋ ਇੱਧਰ ਦੀ ਹੋ ਜੋ ਫਾਰਮੂਲਾ ਇਹੀ ਸਾਰਿਆਂ ਤੇ ਲੱਗ ਜਾਣਾ, ਪਰਮੇਸ਼ਰ ਤੇ ਵੀ ਲੱਗ ਜਾਣਾ। ਜੋ ਲੇਵੇ ਸੋ ਦੇਵੇ ਨਹੀਂ, ਜੋ ਲੇਵੇ ਸੋ ਦੇਵੇ ਨਹੀਂ, ਪਰ ਜੋ ਦੇਵੇ ਸੋ ਲੇਵੇ ਨਹੀਂ। ਦੇਣ ਵਾਲਾ ਵੀ ਜੇ ਲੇਵੇ ਨਹੀਂ ਵਾਲੀ ਗੱਲ ਕਰੇ ਫਿਰ ਪਰਮੇਸ਼ਰ ਵਰਗਾ ਸੁਭਾਅ ਹੈ। ਅੱਗੇ ਆਉਣੀ ਗੱਲ ਹੈ, ਹੁਣ ਇੱਥੋਂ ਹੀ ਸ਼ੁਰੂ ਹੋਣੀ ਹੈ ਗੱਲ ਪੂਜਾ ਤੋਂ। ਕਈ ਕੋਟ ਪਏ ਪੁਜਾਰੀ ਅਗਲੀ, ਇਹ ਨੁਕਤੇ ਤੋਂ ਗੱਲ ਚੱਕਣੀ ਹੈ ਹੁਣ। ਇਹ ਗੱਲ ਗਾਹਾਂ ਦੀ ਅਸ਼ਟਪਦੀ ਕਿਉਂ ਚੱਕੀ ਹੈ, ਕਿੱਥੋਂ ਚੱਕੀ ਹੈ, ਕੀ ਇੱਥੇ ਸੀ, ਕੀ ਰਹਿ ਗਿਆ ਸੀ, ਇਹ ਖੋਜ ਕੌਣ ਕਰੂ? ਇਹ ਅਸ਼ਟਪਦੀ ਦੇ ਬਾਅਦ ਆਪ ਅਸ਼ਟਪਦੀ ਕਿਉਂ ਲਿਖੀ ਹੈ, ਕਿੱਥੋਂ ਸਟਾਰਟ ਕੀਤੀ, ਕਿੱਥੇ ਖਤਮ ਕੀਤੀ? 24 ਬਣਦੀਆਂ ਸੀ, 25 ਨਹੀਂ ਸੀ ਬਣ ਸਕਦੀਆਂ, ਇਹ 18 ਚ ਨਹੀਂ ਸੀ ਕੰਮ ਸਰਦਾ। ਗੱਲ ਕੀ ਹੈ? ਇਹ ਤਾਂ ਸਾਰੇ ਅਜੇ ਪਿਆ, ਤੇ ਸਾਰੇ ਪਿਆ ਜੇ। ਇਹ ਘੜਨ ਵਾਲੀ ਤਾਂ ਹੁਣ ਆਈ, ਆਪਾਂ ਤੋੜਿਆ ਤੋੜਿਆ ਹੀ ਉਹ ਤਾਂ ਰੌਲਾ ਹੀ ਪਾਇਆ ਵੀ ਚੁੱਪ ਚੁੱਪ ਕਰਾਏ ਨੇ ਨਾ। ਜਦ ਰੌਲਾ ਪੈਂਦਾ ਹੋਵੇ, ਜਦ ਚੁੱਪੇ ਕਰਾਉਣੇ ਹੁੰਦੇ, ਸੁਣਨ ਵਾਲੇ ਚੁੱਪ ਕਰਾਈਦੇ ਹੁੰਦੇ ਨੇ ਵੀ ਸੁਣ ਲਓ ਟਿਕ ਕੇ ਬਹਿ ਕੇ। ਉਹ ਜਿਹੜੇ ਹੋਰ ਰੌਲਾ ਪਾਉਂਦੇ ਨੇ ਵਿੱਚ ਹੋਰੇ ਤਰ੍ਹਾਂ ਦਾ ਕਰਦੇ ਨੇ ਕਥਾ Gurbani ਦੇ, ਉਹਨਾਂ ਨੂੰ ਕੋਈ ਬੁਰਾ ਭਲਾ ਕਹਿ ਕੇ ਦਬਕੇ ਛਬਕੇ ਜਿਵੇਂ Gurbani ਦੇ ਵਿੱਚ ਪਹਿਲਾਂ ਵੀ ਉਹਨਾਂ ਨੂੰ ਮਾਰੇ ਹੋਏ ਨੇ, ਪਹਿਲਾਂ ਵੀ ਤਾਂ ਨਾਲੇ ਪਰ ਰੌਲਾ ਪਾਉਂਦੇ ਰਹਿੰਦੇ ਨੇ, ਇਹ ਹਮੇਸ਼ਾ ਇਦਾਂ ਹੀ ਰੌਲਾ ਪਾਉਂਦੇ ਰਹਿੰਦੇ ਨੇ। ਇਹਨਾਂ ਨੂੰ ਚੁੱਪ ਵੀ ਕਰਾਉਂਦੀ ਹੈ Gurbani. ਚੁੱਪ ਕਰੇ ਬਿਨਾਂ ਦੂਜੇ ਨੂੰ ਨਹੀਂ ਸੁਣਨ ਦਿੰਦੇ ਉਹ। ਬਈ ਜੇ ਕੋਈ ਸਭਾ 'ਚ ਰੌਲਾ ਪਾਵੇ, ਅਗਲਾ ਕਹਿੰਦਾ ਵੀ ਤੂੰ ਪਰੇ ਹੋ ਕੇ ਪਾ ਲੈ ਰੌਲਾ, ਇਹਨਾਂ ਨੂੰ ਤਾਂ ਸੁਣਨਾ ਨਹੀਂ। ਗੁਰਦੁਆਰਿਆਂ ਜਿਹੜੇ ਸੁਣਨ ਜਾਂਦੇ ਨੇ ਉੱਥੇ ਇਹ ਰੌਲਾ ਪਾਉਂਦੇ ਨੇ ਉੱਥੇ।
ਹਾਂਜੀ,
ਤੈਸਾ ਰੰਕ ਤੈਸਾ ਰਾਜਾਨ।
ਤੈਸਾ ਰੰਕ ਤੈਸਾ ਰਾਜਾ, ਉਹਦੇ ਕੋਲ ਰਾਜਾ ਆ ਜੇ। ਹੁਣ ਜੀਵਨ ਮੁਕਤ ਸੋ ਕਹਾਵੇ ਵਾਲੇ ਆਦਮੀ ਦੀ ਗੱਲ ਚੱਲਦੀ ਹੈ, ਭਾਣਾ ਮੰਨਣ ਵਾਲੇ ਦੀ ਗੱਲ ਚੱਲਦੀ ਹੈ, ਉਹਦੀ ਗੱਲ ਹੈ।
ਪ੍ਰਭ ਕੀ ਆਗਿਆ ਆਤਮ ਹਿਤਾਵੈ।
ਜੇ ਹਾਂ
ਉਹਦੀ ਹਾਂ
ਉਹਦੀ ਗੱਲ ਚੱਲਦੀ ਹੈ, ਉੱਥੇ ਹੀ ਰੱਖਣੀ ਹੈ।
ਉੱਥੇ ਹੀ।
ਗੱਲ ਕਿਹਦੀ ਚੱਲਦੀ ਹੈ? ਉਹ ਕਹਿੰਦਾ ਜੇ ਰਾਜਾ ਆ ਜਾਵੇ ਤਾਂ ਵੀ ਬਹਿ ਜਾ ਭਾਈ, ਕੋਈ ਕੁਰਸੀ ਹੈ, ਰੰਕ ਆ ਜਾਵੇ ਉਹ ਵੀ ਬਹਿ ਜਾ। ਜੇ ਰਾਜਾ ਆ ਗਿਆ ਤਾਂ ਆ ਗਿਆ, ਠੀਕ ਹੈ ਜੀ ਆਇਆਂ ਨੂੰ। ਉਹਦੇ ਖਾਤਰ ਕੋਈ ਸਪੈਸ਼ਲ ਕਰਨ ਦੀ ਲੋੜ ਨਹੀਂ। ਸਪੈਸ਼ਲ ਸਾਡੇ ਵਾਸਤੇ ਰਾਜਾ ਉਹ ਹੈ ਜਿਹੜਾ ਆ Gurmat ਦਾ ਧਾਰਨੀ ਹੈ। ਜਿੰਨਾ ਜ਼ਿਆਦਾ ਧਾਰਨੀ ਉਹਨਾਂ ਵੱਡਾ ਰਾਜਾ, ਜਿੰਨਾ ਜ਼ਿਆਦਾ ਭਾਣਾ ਮੰਨਦਾ ਉਹਦਾ ਵੱਡਾ ਰਾਜਾ। ਇੰਨਾ ਕੁ ਤਾਂ ਫਰਕ ਪਊਗਾ ਜ਼ਰੂਰ, ਇੱਥੇ ਵੀ ਕਿ ਉੱਥੇ ਵੀ ਪੈਂਦਾ, ਦਰਗਾਹ 'ਚ ਨਹੀਂ ਪੈਂਦਾ। ਜਿਹੜਾ Gurmat ਦੇ ਜ਼ਿਆਦਾ ਨੇੜੇ ਹੈ, ਆਖਰ ਵਡਿਆਈ ਤਾਂ ਉਹਨੂੰ ਮਿਲੀ ਹੈ ਜਿਹੜਾ ਪੂਰਾ ਦਾਸ ਹੋ ਗਿਆ। ਅੱਜ ਉਹਦੇ ਦਾਸ ਹੋਣ ਜੀ ਤੇ ਫਰਕ ਹੈ, ਭਾਣਾ ਮੰਨਣ 'ਚ ਫਰਕ ਹੈ।
ਉਨੀ ਵਡਿਆਈ ਕਮੀ ਹੈ,
ਉਹਦੀ ਵਡਿਆਈ 'ਚ ਤੇ ਕਮੀ ਹੋਊਗੀ, ਉਹਦੀ ਕਿਰਪਾ ਘੱਟੇ ਹੋਊ ਤੇ ਅਸਲ 'ਚ ਆਪੇ ਜਾਣਾ ਕਿਰਪਾ ਦੇ ਨੇੜੇ ਨੂੰ। ਅਸੀਂ ਉਹ ਕਿਰਪਾ ਦੇ ਪਰੇ ਹਾਂ, ਕਿਰਪਾ ਤਾਂ ਉੱਥੇ ਹੀ ਹੈ। ਲਾਈਟ ਆ ਇੱਕ ਥਾਂ ਖੜੀ ਹੈ, ਅਸੀਂ ਉਹਦੇ ਨੇੜੇ ਨੂੰ ਜਾ ਕੇ ਪੜ੍ਹ ਲਈਏ ਜੇ ਆਪਣੀ ਕਿਤਾਬ ਤਾਂ ਜ਼ਿਆਦਾ ਦੀ, ਜੇ ਦੂਰੋਂ ਪੜ੍ਹਾਂਗੇ ਫਿਰ ਘੱਟ ਦਿਖੂਗਾ। ਕਸੂਰ ਤਾਂ ਸਾਡਾ, ਨੇੜੇ ਜਾ ਕੇ ਪੜ੍ਹ ਲਓ, ਜੇ ਬਰੀਕ ਅੱਖਰ ਨੇ ਨੇੜੇ ਪੜ੍ਹ ਲਓ ਜਾ ਕੇ। ਜਿਹੜਾ ਜ਼ਿਆਦਾ ਨੇੜੇ ਪੜ੍ਹਦਾ ਉਹਨੂੰ ਵਧੀਆ ਦੀਂਦਾ, ਉਹ ਠੀਕ ਪੜ੍ਹਦਾ, ਜਿਹੜਾ ਦੂਰੋਂ ਪੜ੍ਹਦਾ ਉਹ ਗਲਤ।
ਉਹਦੀ ਕਿਰਪਾ ਤਾਂ ਉਨੀ ਹੋਣੀ ਹੈ।
ਉਹ ਉੱਥੇ ਹੀ ਖੜੀ ਆ, ਉਹਦੀ ਕਿਰਪਾ ਕਾਹਨੂੰ ਫਰਕ ਉਹੀ ਘਨੇਰੀ, ਉਹ ਘਨੇਰੀ ਜਿਹੜਾ ਨੇੜੇ ਆ ਉਹ ਘਨੇਰੀ ਲੈ ਲੈਂਦਾ ਲਾਈਟ ਦੇ ਨੇੜੇ ਹੋ ਕੇ, ਉਹ ਤੇ ਘਨੇਰੀ ਆ, ਜਿਹੜਾ ਦੂਰ ਖੜਾ ਉਹ ਤੇ ਥੋੜੀ ਆ।
ਉਹ ਘਨੇਰੀ ਥੋੜੀ ਵਾਲੀ ਵੀ ਇਹੀ ਗੱਲ ਆ, ਜਿਹੜਾ ਦੂਰ ਆ ਉਹਦੇ ਕੋਲ ਥੋੜੀ ਹੈ। ਹਾਂ
ਉਹ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਕਹਿਦਾ ਦਿੱਤਾ, ਹੋਰ ਕੀ ਕਹਿੰਦੇ।
ਹਾਂ
ਤੁਸੀਂ ਆਪ ਨੇੜੇ ਜਾਣਾ, ਉਹ ਨਹੀਂ ਦੂਰ ਨੇੜੇ ਕਿਸੇ ਤੇ ਵੀ ਹੈ। ਤੁਸੀਂ ਆਪਣੀ ਕੋਸ਼ਿਸ਼ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉਹ ਤਾਂ ਦੂਰ ਨੇੜੇ ਕਿਸੇ ਤੇ ਵੀ ਨਹੀਂ, ਇੱਕੋ ਥਾਂ ਖੜਾ। ਦੂਰ ਨੇੜੇ ਅਸੀਂ ਆਪਣੇ ਮਨ ਕਰਕੇ ਦੂਰ ਨੇੜੇ। ਹਾਂਜੀ,
ਜੋ ਵਰਤਾਏ ਸਾਈ ਜੁਗਤ, Nanak ਉਹ ਪੁਰਖ ਕਹੀਏ ਜੀਵਨ ਮੁਕਤ।
ਜੋ ਵਰਤਾਏ ਸਾਈ ਜੁਗਤ,
ਸਾਈ ਜੁਗਤ, Nanak ਉਹ ਪੁਰਖ ਕਹੀਏ ਜੀਵਨ ਮੁਕਤ।
ਜੁਗਤ ਕੀ ਹੁੰਦੀ ਹੈ? ਜੋ ਪਰਮੇਸ਼ਰ ਵਰਤਾ ਰਿਹਾ ਹੈ
ਹਾਂ
ਉਹੀ ਛੁੱਟਣ ਦੀ ਵਿਧੀ ਹੈ।
ਜੋ ਬਤਾ।
ਹਾਂ, ਜੀਵਨ ਜੁਗਤ ਹੈ ਉਹ, ਸੱਚ ਜੀਵਨ ਦੀ ਜੁਗਤੀ ਹੈ ਉਹ ਜੋ ਵਰਤਾ ਰਿਹਾ ਭਾਣਾ। ਉਹਨੇ ਸਾਨੂੰ ਜੀਵਨ ਮੁਕਤ ਕਰਨਾ। ਆ ਜਿਹੜੀ ਕੁਦਰਤ ਹੈ ਇਹ ਉਹੀ ਕੰਮ ਕਰਾ ਰਿਹਾ, ਦੇਖ ਰਹੀ ਹੈ। ਉਹ ਅਸਲ 'ਚ ਜੀਵਨ ਮੁਕਤ ਕਰਨ ਵਾਸਤੇ ਕੁਦਰਤ ਵਰਤ ਰਹੀ ਹੈ ਭਾਣਾ। ਅਸੀਂ ਇਹਨੂੰ ਹੋਰ ਸੈਂਸ ਵਿੱਚ ਲੈ ਜਾਂਦੇ, ਅਸੀਂ ਆਪਣੇ ਆਪਣੇ ਹਿਸਾਬ ਨਾਲ ਇਹਨੂੰ ਲੈ ਰਹੇ ਹਾਂ ਕੁਦਰਤ ਨੂੰ।
ਹੂੰ
ਅਸੀਂ ਆਪਣੇ ਆਪਣੇ ਭਾਣੇ ਅਨੁਸਾਰ ਲੈ ਰਹੇ ਹਾਂ ਗੁਰ ਕੇ ਭਾਣੇ ਨੂੰ,
ਹੂੰ
ਆਪਣੀ ਆਪਣੀ ਇੱਛਾ ਅਨੁਸਾਰ ਉਹਨੂੰ ਲੈ ਰਹੇ ਹਾਂ ਭਾਣੇ ਨੂੰ। ਸਾਡੀ ਇੱਛਾ ਉਹਦੇ ਨਾਲ ਟਕਰਾਉਂਦੀ ਹੈ ਜੇ ਚੰਗਾ ਤਾਂ ਹੀ ਨਹੀਂ ਚੰਗਾ ਮੰਨਦੇ।
ਹੂੰ
ਅਸਲ 'ਚ ਇਹ ਹੀ ਜੁਗਤ ਹੈ ਜੀਵਨ ਜੁਗਤ। ਜੋ ਭਾਣਾ ਉਹੀ ਤਾਂ ਜੀਵਨ ਜੁਗਤ ਹੈ। ਉਹ ਪਤਾ ਨਹੀਂ ਕੀ ਜੀਵਨ ਜੁਗਤ ਆ ਜੀਵਨ ਹੈ, ਸੱਚ ਜੀਵਨ ਜੁਗਤ ਹੁੰਦਾ, ਸੱਚ ਜੀਵਨ ਜੁਗਤ।
ਹੂੰ
ਸੱਚ ਜੀਵਨ ਦੀ ਜੁਗਤੀ ਕੀ ਹੈ, ਯੁਕਤੀ ਕੀ ਹੈ? ਭਾਣੇ 'ਚ ਰਹਿਣਾ, ਭਾਣਾ ਮੰਨਣਾ ਮਿੱਠਾ ਕਰਕੇ ਜੀਵਨ ਜੁਗਤ।
ਹੂੰ।
ਕੌੜਾ ਕਿਉਂ ਕਰਦਾ? ਤੁਹਾਨੂੰ ਟੈਸਟ ਕਰਨ ਵਾਸਤੇ। ਜੇ ਕੌੜਾ ਨਾ ਹੋਵੇ ਤੇ ਫਿਰ ਜੇ ਬਿਖਣਾ ਮੂੰਹ 'ਚ ਪਾਵੇ ਫਿਰ ਉਹਨੂੰ ਕਿਵੇਂ ਪਤਾ ਲੱਗੇ ਵਿਖਿਆ ਨੂੰ ਵੀ ਉਹ ਜਿਹਾ ਹੀ ਮੰਨਦਾ ਅੰਮ੍ਰਿਤ ਵਰਗਾ ਹੀ। ਕਦੇ ਅੰਮ੍ਰਿਤ ਪਾਉਂਦਾ, ਕਦੇ ਬਿਖ ਪਾਉਂਦਾ। ਜੇ ਕੋਈ ਬਿਖ ਪਾਈ ਤੇ ਐਂ ਕਰੋ, ਉਹ ਕਹਿੰਦਾ ਵੀ ਰਹਿਣ ਦੇ, ਠੀਕ ਹੈ ਜੀ।
ਉਹ ਪੰਕਤੀ ਪਹਿਲੋਂ ਆ ਗਈ, ਉਹ ਪੰਕਤੀ ਪਹਿਲੋਂ ਆ ਗਈ ਸਰ।
ਹਾਂ, ਉਹ ਭਗਤੀ ਪਹਿਲਾਂ ਨਹੀਂ ਆ ਗਈ,
ਅੱਖਾਂ ਜਿਹੇ ਵਿੱਚੋਂ ਬਿਖ ਪਾਈ ਤੇ
ਫਿਰ ਕਾਹਦੇ ਮਾਰਦਾ ਸੱਜਿਆ ਜਦ ਬਿਖ ਮੂੰਹ 'ਚ ਪੈ ਜਾਂਦੀ ਹੈ।
ਇਹਦਾ ਉਹ ਫਰਕ ਰੱਖਿਆ ਵਾ, ਟੇਸਟ ਦਾ ਫਰਕ ਆ।
ਫਰਕ ਰੱਖਿਆ ਹੋਇਆ ਜੇ।
ਉਹ ਚੰਗਾ ਨਹੀਂ ਲੱਗਿਆ ਉਹਨੂੰ।
ਚੰਗਾ ਕਿੱਥੇ ਲੱਗਦਾ, ਉਹਦਾ ਕੁਰਲੀਆਂ ਕਰਦਾ ਫਿਰਦਾ। ਉਹਨੂੰ ਚੰਗਾ ਤੂੰ ਚੰਗਾ ਕਹਿੰਦਾ, ਉਹ ਕਹਿੰਦਾ ਕੀ ਪਾਤਾ ਮੂੰਹ 'ਚ ਮੇਰੇ। ਹਾਂਜੀ,
ਜੋ ਵਰਤਾਏ ਸਾਈ ਜੁਗਤ, Nanak ਉਹ ਪੁਰਖ, Nanak ਉਹ ਪੁਰਖ ਕਹੀਏ ਜੀਵਨ ਮੁਕਤ।
ਜੋ ਵਰਤਾਏ ਸਾਈ ਜੁਗਤ, ਜੋ ਵਰਤਾਏ, ਜੋ ਵਰਤ ਰਿਹਾ ਭਾਣਾ, ਜੋ ਵਰਤੇ ਸੋ
ਤੇਰਾ ਭਾਣਾ।
ਤੇਰਾ ਭਾਣਾ
ਹੋਰ ਵਰਤਾਏ ਕੀ ਹੈ? ਵਰਤਾਏ ਦੱਸੋ। ਉਹ ਦੇ ਕੜਾਹ ਪ੍ਰਸ਼ਾਦ ਵਰਤਾਏ, ਹੋਰ ਕੀ ਵਰਤਾਏ? ਹੋਰ ਕੀ ਵਰਤਾਏ?
ਜੋ ਵਾਪਰ ਰਿਹਾ
ਜੋ ਵਾਪਰੇ ਰਿਹਾ।
ਜੋ ਵਰਤਾ ਰਿਹਾ ਸਾਨੂੰ, ਜੋ ਦੇ ਰਿਹਾ ਉਹ ਵੀ ਵਰਤਾਇਆ ਰਿਹਾ, ਦੁੱਖ ਦੇ ਰਿਹਾ ਸੁੱਖ ਦੇ ਰਿਹਾ ਵੀ ਤਾਂ ਵਰਤਾਇਆ ਰਿਹਾ। ਭਾਣੇ 'ਚ ਕੀ ਵਰਤਾ ਰਿਹਾ? ਸੁੱਖ ਔਰ ਦੁੱਖ ਦੀ ਬਾਰਿਸ਼ ਕਰਦੇ। ਜੇ ਦੁੱਖ ਔਰ ਸੁੱਖ ਠੀਕ ਹੈ, ਇੱਕੋ ਜਿਹਾ ਲੱਗਦਾ ਫਿਰ ਠੀਕ ਹੈ।
ਉਹ ਹੁਣ ਮੀਟਰ ਉੱਪਰ ਦੱਸਤਾ, ਜੈਸਾ ਅੰਮ੍ਰਿਤ ਐਸੀ ਬਿਖ ਖਾਟੀ ਤੇ ਮੀਟਰ ਲੱਗ ਗਿਆ।
ਹਾਂ, ਉਹ ਮੀਟਰ ਲੱਗ ਗਿਆ ਉੱਥੇ।
ਜੇ ਤਾਂ ਉਪਣੇ ਹੈ ਫੇਰ ਤਾਂ ਦੁੱਖ ਸੁੱਖ ਨੂੰ ਬਰਾਬਰ ਸਵਰਨ ਮਾਟੀ ਵਾਲੇ ਦੀ ਗੱਲ।
ਹਾਂ, ਬੜੇ ਦੇ ਬੜਾ ਸੰਤ ਪਛਾਣਿਆ ਜਾਊਗਾ, ਬੜੇ ਤੇ ਹਰ ਇੱਕ ਆਦਮੀ ਦੀ ਪਛਾਣ ਹੈ ਇਹਦੇ ਇਹ ਇਕੱਲੇ ਦੇ ਨਾਲੇ ਟੈਸਟ ਹੈ।
ਉਹ ਪ੍ਰੋਟੈਸਟ ਹੈ।
ਲੈਬੋਰਟਰੀ ਲੱਗੀ।
ਐ ਪਤਾ ਤੇ ਬੜਾ।